ਸਰਕਾਰੀ ਆਯੁਰਵੈਦਿਕ ਮੈਡੀਕਲ ਅਫਸਰ ਡਾਕਟਰ ਦੀਪਕ ਬੱਸੀ ਜੀ ਅੱਜ ਮੇਰੇ ਨਾਲ ਨੇ। ਅੱਜ ਇਹਨਾਂ ਦੇ ਕਲੀਨਿਕ ਦੇ ਵਿੱਚ ਆਏ ਸੀ ਕਿ ਸਰਕਾਰੀ ਸੇਵਾਵਾਂ ਦੇ ਨਾਲ ਨਾਲ ਆਪਣਾ ਕਲੀਨਿਕ ਜੋ ਡਾਕਟਰ ਬੱਸੀ ਆਯੁਰਵੈਦਿਕ ਕਲੀਨਿਕ ਦੇ ਨਾਮ ਤੇ ਹੈ ਗੜ੍ਹਸ਼ੰਕਰ ਵਿੱਚ, ਤੇ ਇੱਥੋਂ ਕੀ ਕੀ ਸੇਵਾਵਾਂ ਮਿਲਦੀਆਂ ਨੇ ਲੋਕਾਂ ਲਈ ਔਰ ਕਿਹੋ ਜਿਹਾ ਇਲਾਜ ਹੁੰਦਾ ਔਰ ਆਯੁਰਵੈਦਿਕ ਦਾ ਕਨਸੈਪਟ ਜੋ ਲੋਕਾਂ ਵਿੱਚ ਬਹੁਤ ਜ਼ਿਆਦਾ ਅੱਜਕੱਲ੍ਹ ਫੇਮਸ ਹੁੰਦਾ ਜਾ ਰਿਹਾ, ਇਸ ਸੰਬੰਧੀ ਵਿਸਤਾਰ ਵਿੱਚ ਜਾਣਕਾਰੀ ਪ੍ਰਾਪਤ ਕਰਾਂਗੇ। ਸਵਾਗਤ ਹੈ ਡਾਕਟਰ ਸਾਹਿਬ ਸਭ ਤੋਂ ਪਹਿਲਾਂ ਤੁਹਾਡੀ।
ਨਮਸਕਾਰ ਜੀ।
ਤੇ ਅੱਜ ਆਪਾਂ ਗੱਲ ਕਰਾਂਗੇ ਆਯੁਰਵੈਦਿਕ ਤੇ। ਤੇ ਆਯੁਰਵੈਦਿਕ ਦੇ ਵਿੱਚ ਜਿਸ ਤਰ੍ਹਾਂ ਕਿ ਤੁਸੀਂ ਲਗਾਤਾਰ ਪਿਛਲੇ 10 ਸਾਲ ਤੋਂ ਸੇਵਾਵਾਂ ਇੱਥੇ ਦੇ ਰਹੇ ਹੋ, ਪਹਿਲਾਂ ਕੇਰਲਾ ਵਿੱਚ ਵੀ ਰਹੇ ਹੋ, ਥੋੜ੍ਹਾ ਆਪਣਾ ਪਿਛਲਾ ਪਾਸਟ ਜੋ ਕੇਰਲਾ ਦਾ ਸਫ਼ਰ ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ। ਇਸ ਤੋਂ ਪਹਿਲਾਂ ਆਪਾਂ ਆਯੁਰਵੈਦਿਕ ਦੀ ਗੱਲਬਾਤ ਕਰੀਏ।
ਜੀ ਸਰ, ਮੈਂ ਪਿਛਲੇ 10 ਸਾਲ ਤੋਂ ਸਰ ਅਸੀਂ ਆਯੁਰਵੈਦਿਕ ਦੀ ਇੱਥੇ ਸੇਵਾਵਾਂ ਨਿਭਾ ਰਹੇ ਹਾਂ। ਸਾਡਾ ਕਲੀਨਿਕ ਪਹਿਲਾਂ ਰਾਵਲਪਿੰਡੀ ਰੋਡ 'ਤੇ ਸੀ, ਹੁਣ ਅਸੀਂ ਮੇਨ ਰੋਡ ਨੀਅਰ ਕਿਸਾਨ ਪਾਈਪ ਸਟੋਰ ਸ਼ਿਫਟ ਕਰਤਾ। ਆਯੁਰਵੈਦਿਕ ਦਾ ਪਿਛਲੇ ਅਸੀਂ 10 ਸਾਲ ਤੋਂ ਇਸ ਲਈ ਕਰ ਰਹੇ ਹਾਂ ਕਿ ਜਿਹੜੀ ਚੀਜ਼ ਦਾ ਇਲਾਜ ਆਯੁਰਵੇਦ ਦੇ ਵਿੱਚ ਸੰਭਵ ਹੈ, ਉਹ ਕਿਸੇ ਹੋਰ ਪੱਧਤੀ ਵਿੱਚ ਸੰਭਵ ਨਹੀਂ ਹੈ। ਸਾਡਾ ਇੱਕ ਮੇਨ ਜਿਹੜਾ ਮੇਨ ਸਾਡਾ ਮੋਟਿਵ ਹੈ, ਅਸੀਂ ਸਿਰਫ ਤੇ ਸਿਰਫ ਕੇਰਲਾ ਦੀਆਂ ਆਯੁਰਵੈਦਿਕ ਦਵਾਈਆਂ, ਜਿਹੜੀਆਂ ਸਾਊਥ ਇੰਡੀਆ ਦੀਆਂ ਮੈਡੀਸਨਸ ਹੈਗੀਆਂ, ਜਿਨ੍ਹਾਂ ਦੀ ਪੋਟੈਂਸੀ ਵੀ ਜ਼ਿਆਦਾ ਵਾ, ਜਿਨ੍ਹਾਂ ਦਾ ਕੰਮ ਕਰਨ ਦਾ ਤਰੀਕਾ ਵੀ ਬਹੁਤ ਅਲੱਗ ਆ। ਨਾਰਮਲ ਇੱਕ ਆਯੁਰਵੈਦਿਕ ਮੈਡੀਸਨਸ ਹੁੰਦੀਆਂ, ਕੇਰਲਾ ਦੀਆਂ ਆਯੁਰਵੈਦਿਕ ਮੈਡੀਸਨਸ ਹੁੰਦੀਆਂ, ਜਿਵੇਂ ਕਸ਼ਾਇਮ ਹੈਗੇ ਸਾਡੇ ਕੋਲ ਅਲੱਗ ਅਲੱਗ ਤਰੀਕੇ ਦੀਆਂ, ਸਾਡੇ ਕੋਲ ਵਟੀਆਂ ਉੱਥੋਂ ਆਉਂਦੀਆਂ, ਬਹੁਤ ਅਲੱਗ ਤਰੀਕੇ ਨਾਲ ਉਹਨਾਂ ਦਾ ਕੰਮ ਕਰਦੀਆਂ ਤੇ 100% ਜਿਹੜਾ ਆਯੁਰਵੈਦਿਕ ਉਹ ਇਸ ਤਰ੍ਹਾਂ ਕੰਮ ਕਰਦੀਆਂ, ਉਹ 100% ਬਿਮਾਰੀ ਨੂੰ ਖਤਮ ਕਰਦੀਆਂ।
ਨਹੀਂ, ਮੈਂ ਅਸਲ ਸਭ ਤੋਂ ਪਹਿਲਾਂ ਯਾਰ ਕਿ ਤੁਸੀਂ 10 ਸਾਲ ਮਤਲਬ ਸਰਵਿਸ ਇੱਥੇ ਜਦੋਂ ਸ਼ੁਰੂ ਕੀਤੀ, ਉਸ ਤੋਂ ਪਹਿਲਾਂ ਕੇਰਲਾ 'ਚ ਰਹੇ, ਥੋੜ੍ਹਾ ਉਸ ਸਫ਼ਰ ਬਾਰੇ ਦੱਸੋ।
ਜੀ ਸਰ, ਮੈਂ ਆਯੁਰਵੈਦਿਕ ਦੀ ਆਪਣੀ ਜਿਹੜੀ ਡਿਗਰੀ BMS ਆ, ਉਹ ਮੈਂ ਜਲੰਧਰ ਆਯੁਰਵੈਦਿਕ ਮੈਡੀਕਲ ਕਾਲਜ ਤੋਂ ਕੀਤੀ ਹੈ। ਉਸ ਤੋਂ ਬਾਅਦ 6 ਮਹੀਨੇ ਤੋਂ ਸਾਡੀ ਟ੍ਰੇਨਿੰਗ ਜਿਹੜੀ ਰਹੀ ਹੈ, ਉਹ ਕੋਟਾਕਲ ਆਰਿਆ ਵੈਦਿਆਸ਼ਾਲਾ ਕੋਟਾਕਲ ਦੇ ਕੇਰਲਾ 'ਚ ਰਹੀ ਹੈ।
ਕੇਰਲਾ ਵਿੱਚ।
ਫਿਰ ਮੈਂ ਥੋੜ੍ਹਾ ਸਮਾਂ ਆਰਿਆ ਵੈਦਿਆ ਫਾਰਮੇਸੀ ਦੇ ਵਿੱਚ ਰਿਹਾ। ਉੱਥੋਂ ਐਕਸਪੀਰੀਅੰਸ ਜਿਹੜਾ ਅਸੀਂ ਗੇਨ ਕਰਕੇ ਸਾਰਾ ਹੀ ਉਹ ਜਿਹੜਾ ਐਕਸਪੀਰੀਅੰਸ ਅਸੀਂ ਆਪਣੇ ਸ਼ਹਿਰ ਗੜ੍ਹਸ਼ੰਕਰ ਵਿੱਚ ਲੈ ਕੇ ਆਏ ਹਾਂ ਤੇ ਲੋਕਾਂ ਨੂੰ ਉਸ ਚੀਜ਼ ਦੀ ਅਸੀਂ ਆਪਾਂ ਸੇਵਾ ਕਰ ਰਹੇ ਹਾਂ ਤੇ ਲੋਕਾਂ ਨੂੰ ਅਸੀਂ ਉਸ ਚੀਜ਼ ਦਾ ਫਾਇਦਾ ਦੇ ਰਹੇ ਹਾਂ।
ਠੀਕ ਹੈ, ਆਪਾਂ ਜਿਸ ਤਰ੍ਹਾਂ ਆਪਣੇ ਇਲਾਜ ਦੀ ਪੱਧਤੀ ਦੀ ਗੱਲ ਕਰੀਏ ਤਾਂ ਕੇਰਲਾ ਦੀ ਪੱਧਤੀ ਦੇ ਵਿੱਚ ਡਿਫਰੈਂਟ ਕੀ ਹੈ?
ਸਰ, ਡਿਫਰੈਂਸ ਇਹ ਆ, ਕੇਰਲਾ ਦਾ ਜਿਹੜਾ ਆਯੁਰਵੈਦਿਕ ਹੈ ਨਾ ਤੇ ਨਾਰਥ ਦਾ ਜਿਹੜਾ ਆਯੁਰਵੈਦਿਕ ਆ, ਇੱਕ ਤਾਂ ਕੰਪਨੀਆਂ ਜਿਹੜੀਆਂ ਉੱਥੇ ਦੀਆਂ ਜਿਹੜੀਆਂ ਮੈਡੀਸਨਸ ਬਣਾਉਂਦੀਆਂ ਤੇ ਉਹਨਾਂ ਦਾ ਸਟੈਂਡਰਡ ਬਹੁਤ ਜ਼ਿਆਦਾ ਹਾਈ ਆ। ਜਿਹੜੀਆਂ ਮਤਲਬ ਆਰਿਆ ਵੈਦਿਆਸ਼ਾਲਾ ਦੀ ਮੈਂ ਗੱਲ ਕੀਤੀ ਕੋਟਾਕਲ ਦੀ, ਉਹ ਤਕਰੀਬਨ 200 ਸਾਲ ਪੁਰਾਣੀ ਕੰਪਨੀ ਆ। ਉੱਥੇ ਦੀ ਜਿਹੜੀ ਕੇਰਲਾ ਦਾ ਐਨਵਾਇਰਮੈਂਟ ਵੀ ਕੁਛ ਇੱਦਾਂ ਦਾ ਵਾ ਵੀ ਜਿਹੜੀਆਂ ਜੜੀ ਬੂਟੀਆਂ ਉੱਥੇ ਗਰੋ ਕਰਦੀਆਂ, ਉਹਨਾਂ ਦੇ ਵਿੱਚ ਪੋਟੈਂਸੀ, ਉਹਨਾਂ ਦੇ ਵਿੱਚ ਗੁਣਵੱਤਾ ਬਹੁਤ ਆ ਤੇ ਅਸੀਂ ਡਾਇਰੈਕਟ ਉੱਥੋਂ ਹੀ ਮੰਗਾਉਂਦੇ ਹਾਂ। ਸਾਡੇ ਕੋਲ ਟਰਾਂਸਪੋਰਟ ਰਾਹੀਂ ਉੱਥੋਂ ਹੀ ਸਿੱਧੀਆਂ ਦਵਾਈਆਂ ਆਉਂਦੀਆਂ ਤੇ ਉਹ ਅਸੀਂ ਲੋਕਾਂ ਨੂੰ ਜੋ ਜਿਸ ਚੀਜ਼ ਦੀ ਲੋੜ ਆ, ਉਹਨਾਂ ਨੂੰ ਡਿਸਟ੍ਰੀਬਿਊਟ ਕਰਦੇ ਹਾਂ ਤੇ ਇਲਾਜ ਕਰਦੇ ਹਾਂ।
ਆਪਣੀ ਜਿਹੜੀ ਇਲਾਜ ਦੀ ਪੱਧਤੀ ਹੈ ਨਾੜੀ ਤਰੰਗਣੀ ਮਤਲਬ ਇਸ ਤਰ੍ਹਾਂ, ਉਹ ਕਨਸੈਪਟ ਕੀ ਹੈ, ਉਹ ਥੋੜ੍ਹਾ ਦੱਸਣ ਡਿਟੇਲ।
ਸਰ, ਪੁਰਾਣੇ ਵੈਦ ਹੁੰਦੇ ਸੀ ਜਿਹੜੇ, ਉਹ ਨਬਜ਼ ਦੇਖ ਕੇ ਇਲਾਜ ਕਰਦੇ ਹੁੰਦੇ ਸਭ ਤੋਂ ਪਹਿਲਾਂ। ਹੁਣੀ ਤੁਹਾਨੂੰ ਤੁਸੀਂ ਬੈਠਣਾ ਤੇ ਉਹਨਾਂ ਨੇ ਨਬਜ਼ ਦੇਖਣੀ, ਨਬਜ਼ ਦੇਖ ਕੇ ਦੱਸ ਦੇਣਾ ਤੁਹਾਨੂੰ ਕੀ ਪ੍ਰੋਬਲਮ ਆ।
ਉਸ ਬੇਸਿਸ ਤੇ ਹੀ IIT Bombay ਨੇ ਇੱਕ ਮਸ਼ੀਨ ਬਣਾਈ ਹੈ, ਨਾੜੀ ਤਰੰਗਣੀ। ਉਹ ਇਹ ਲੈਪਟਾਪ ਨਾਲ ਅਟੈਚ ਹੁੰਦੀ ਹੈ ਮਸ਼ੀਨ।
ਹੂੰ ਹੂੰ
ਤੁਹਾਡੀ ਨਬਜ਼ ਦੇਖਦੇ ਆ ਮਸ਼ੀਨ ਲਾ ਕੇ, ਉਹ ਇੱਕ ਰਿਪੋਰਟ ਜਨਰੇਟ ਕਰਦੀ ਇਹਦੇ ਵਿੱਚ ਵਾਤ, ਪਿੱਤ, ਕਫ, ਤਿੰਨ ਚੀਜ਼ਾਂ ਸਾਡੀ ਬਾਡੀ ਦਾ ਜਿਹੜਾ ਮੇਨ ਜਿਹੜਾ ਧੁਰਾ ਤ੍ਰਿ ਦੋਸ਼।
ਜੋ ਆਯੁਰਵੈਦਿਕ ਦਾ ਕਨਸੈਪਟ ਹੈ ਜੀ।
ਹਾਂਜੀ, ਸਾਡਾ ਜਿਹੜਾ ਕਨਸੈਪਟ ਹੀ ਮੇਨ ਇਹ ਆ ਵੀ ਵਾਤ, ਪਿੱਤ, ਕਫ, ਤੇ ਇਹਨਾਂ ਨੂੰ ਤਿੰਨਾਂ ਨੂੰ ਬੈਲੈਂਸ ਕਰਨਾ ਹੀ ਟ੍ਰੀਟਮੈਂਟ ਆ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਇਹ ਤਿੰਨੇ ਚੀਜ਼ਾਂ ਵਾਤ, ਪਿੱਤ, ਕਫ ਸਮ ਮਾਤਰਾ ਚ, ਤਾਂ ਇਹਦਾ ਮਤਲਬ ਤੁਸੀਂ ਤੰਦਰੁਸਤ ਆ। ਅਗਰ ਇਹਨਾਂ 'ਚ ਕੁਝ ਵੀ ਅਪ ਡਾਊਨ ਹੁੰਦਾ ਤਾਂ ਇਹ ਬਿਮਾਰੀ ਕਾਰਨ ਹੁੰਦੀ ਆ।
ਤੇ ਜਿਹੜੀ ਇਹ ਇਕਵਿਪਮੈਂਟ ਹੈ, ਇਹ ਮਤਲਬ ਰਿਜ਼ਲਟ ਕਿੰਨੇ ਚਿਰ ਚ ਦੇ ਦਿੰਦਾ?
ਅਸਰ ਜਦੋਂ ਅਸੀਂ 45 ਸੈਕਿੰਡਸ ਇਹਨੂੰ ਨਾਲ ਲਾ ਕੇ ਰੱਖਣਾ ਨਬਜ਼ ਦੇ, ਇਹਨੇ ਸੈਂਸਰ ਲੱਗੇ ਹੋਏ ਇਹਦੇ ਵਿੱਚ, ਇਹਨੇ ਨਬਜ਼ ਦੇਖਣੀ ਹੈ।
ਠੀਕ ਹੈ ਜੀ।
ਇਹਦੇ ਵਿੱਚ ਸੌਫਟਵੇਅਰ ਹੈਗਾ IIT Bombay ਦਾ, ਉਹਨੇ ਐਨਾਲਾਈਸਿਸ ਕਰਕੇ ਵੱਧ ਤੋਂ ਵੱਧ 15 ਮਿੰਟ ਦੇ ਵਿੱਚ ਰਿਪੋਰਟ ਦੇ ਦੇਣੀ ਹੈ। ਰਿਪੋਰਟ ਦੇ ਵਿੱਚ ਇੱਕ ਤਾਂ ਪਤਾ ਲੱਗ ਜਾਏਗਾ ਪੇਸ਼ੈਂਟ ਨੂੰ ਬਿਮਾਰੀ ਕੀ ਹੈ, ਵੀ ਵਾਤ ਵਧਿਆ ਉਹਦਾ।
ਠੀਕ ਹੈ ਜੀ। ਮਤਲਬ ਡਾਇਗਨੋਸ ਪ੍ਰੋਪਰ ਹੋ ਜਾਏਗਾ ਉਹਦਾ।
ਜੀ, ਇਹ ਜਿਸ ਤਰ੍ਹਾਂ ਮੈਂ ਦੱਸਿਆ ਨਾ, ਪਹਿਲਾਂ ਉਹ ਨਬਜ਼ ਦੇਖ ਕੇ ਦੱਸ ਦਿੰਦੇ ਸੀ, ਹੁਣ ਡਿਜੀਟਲਾਈਜੇਸ਼ਨ ਹੋਈ ਆ।
ਠੀਕ ਹੈ ਜੀ।
ਡਿਜੀਟਲ ਬਿਲਕੁਲ ਪ੍ਰਿੰਟ ਹੋ ਕੇ ਰਿਪੋਰਟ ਆਏਗੀ ਕੀ ਵਧਿਆ ਤੁਹਾਡਾ, ਵਾਤ ਵਧਿਆ, ਪਿੱਤ ਵਧਿਆ, ਕਫ ਵਧਿਆ, ਉਹਦੇ ਹਿਸਾਬ ਨਾਲ ਤੁਹਾਨੂੰ ਕੀ ਦਵਾਈ ਲੈਣੀ ਚਾਹੀਦੀ, ਵੀ ਤੁਹਾਨੂੰ ਡਾਈਟ ਪਲਾਨ, ਹਫਤੇ ਦਾ ਡਾਈਟ ਪਲਾਨ ਇਹ ਵਿੱਚੋਂ ਜਨਰੇਟ ਹੁੰਦਾ, ਜਿਹਦਾ ਬਾਹਰ ਲੋਕ ਚਾਰ ਜੀ ਡਾਈਟੀਸ਼ੀਅਨ ਕੋਲੋਂ ਅਸੀਂ ਪੈਸੇ ਖਰਚਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਵੀਕਲੀ ਦਓਗੇ ਇਹਦਾ।
ਮਤਲਬ ਇਹ ਜਿਹੜੀ ਮਸ਼ੀਨ ਆ, ਇਹਨੇ ਨਬਜ਼ ਦੇਖ ਕੇ ਦੱਸ ਦੇਣਾ ਵੀ ਤੁਹਾਨੂੰ ਕੀ ਚੀਜ਼ ਖਾਣੀ ਚਾਹੀਦੀ ਹੈ, ਕੀ ਚੀਜ਼ ਤੁਹਾਡੇ ਲਈ ਫਾਇਦੇਮੰਦ ਹੈ, ਕਿਹੜੀ ਚੀਜ਼ ਤੁਹਾਡੇ ਵਾਸਤੇ ਨੁਕਸਾਨਦਾਇਕ ਹੈ, ਬਾਡੀ ਦੇ ਵਿੱਚ ਤੁਹਾਡੀ ਮੈਂਟਲ ਸਥਿਤੀ ਕੀ ਆ।
ਇਹ ਇੱਕ ਹਫ਼ਤੇ ਦਾ ਫਿਰ ਉਹਨੂੰ ਦਓਗੇ ਤੁਸੀਂ ਪਹਿਲਾਂ?
ਇੱਕ ਹਫਤੇ ਦਾ ਡਾਈਟ ਪਲਾਨ ਦਿੰਦੇ ਆ ਨਾ।
ਠੀਕ ਹੈ ਜੀ।
ਦੇਖੋ ਸਰ, ਮਸ਼ੀਨ ਮਤਲਬ ਨਬਜ਼ ਦੇਖ ਕੇ ਇਸ ਮਸ਼ੀਨ ਤੋਂ ਸਾਨੂੰ ਪਤਾ ਲੱਗ ਜਾਣਾ ਵੀ ਜਿਹੜਾ ਪੇਸ਼ੈਂਟ ਆ ਉਹਦੀ ਗੱਟ ਦੀ ਹੈਲਥ ਕੀ ਹੈ, ਮਤਲਬ ਉਹਦੀ ਇੰਟੈਸਟਾਈਨ ਦੀ, ਪੇਟ ਦੀ ਹੈਲਥ ਕੀ ਹੈ, ਉਹਦਾ ਮੈਂਟਲ ਸਟੇਟਸ ਕੀ ਹੈ ਤੇ ਉਹਦੀ ਇਮਿਊਨਿਟੀ ਕਿੰਨੀ ਆ।
ਠੀਕ ਹੈ ਜੀ।
ਉਹ ਪਰਸੈਂਟੇਜ ਆਉਂਦੀ ਆ ਤੇ ਉਹ 99% ਐਕੂਰੇਟ ਹੁੰਦੀ ਹੈ ਜੀ।
ਠੀਕ ਹੈ ਜੀ। ਤੇ ਇਹਦੀ ਜਿਹੜੀ ਟਰੀਟਮੈਂਟ ਆ, ਉਹ ਕੇਰਲਾ ਤੋਂ ਮੈਡੀਸਨ ਜਿਹੜੀਆਂ ਉਹ ਉਹਦੇ ਨਾਲ ਹੀ ਹੋਏਗੀ?
ਜੀ, ਇਹਦੇ ਨਾਲ ਅਸੀਂ ਡਾਇਗਨੋਸ ਕਰਦੇ ਹਾਂ। ਸਭ ਤੋਂ ਪਹਿਲਾਂ ਸਰ ਕੀ ਆ, ਪੇਸ਼ੈਂਟ ਸਾਡੇ ਕੋਲ ਆਇਆ, ਉਹਦੀ ਬਿਮਾਰੀ ਦਾ ਪਤਾ ਕਰਨਾ ਬਹੁਤ ਜ਼ਰੂਰੀ ਆ।
ਠੀਕ ਹੈ ਜੀ। ਠੀਕ ਹੈ ਜੀ।
ਪੇਸ਼ੈਂਟ ਆਇਆ, ਉਹਦੀ ਬਿਮਾਰੀ ਦਾ ਪਤਾ ਨਹੀਂ ਹੋਇਆ, ਇਦਾਂ ਦਵਾਈ ਦੇ ਦਿੱਤੀ, ਦਰਦ ਦੀ ਗੋਲੀ ਦੇ ਦਿੱਤੀ ਜਾਂ ਕੁਛ ਦੇ ਦਿੱਤਾ, ਉਹ ਇਲਾਜ ਨਹੀਂ ਹੈਗਾ। ਪਹਿਲਾਂ ਉਹਦਾ ਡਾਇਗਨੋਸ ਕਰਾਂਗੇ, ਫਿਰ ਉਹਦੇ ਹਿਸਾਬ ਨਾਲ ਕੇਰਲਾ ਦੀ ਕਿਹੜੀ ਦਵਾਈ ਵਾਤ ਨੂੰ ਵਧਾਉਣਾ, ਪਿੱਤ ਨੂੰ ਘਟਾਉਣਾ, ਕਫ ਨੂੰ ਘਟਾਉਣਾ, ਬੈਲੈਂਸ ਕਰਨਾ, ਕਿਹੜੀ ਦਵਾਈ ਉਹਦੇ ਲਈ ਬੈਨੀਫੀਸ਼ੀਅਲ ਆ, ਉਹ ਦੇਵਾਂਗੇ ਤੇ ਉਹਦੇ ਨਾਲ ਇਲਾਜ ਕਰਾਂਗੇ।
ਤੇ ਇੱਕ ਹਫ਼ਤੇ ਬਾਅਦ ਦੁਬਾਰਾ ਫਿਰ ਉਹਦਾ ਉਹੀ ਇਹ ਮਤਲਬ ਇਸੇ ਤਰ੍ਹਾਂ ਸਕੈਨ ਹੋਏਗਾ?
ਜੀ, ਜੇ ਪੇਸ਼ੈਂਟ ਨੂੰ ਲੋੜ ਲੱਗਦੀ ਆ ਤਾਂ ਅਸੀਂ ਦੁਬਾਰਾ ਉਹਦਾ ਪੇਸ਼ੈਂਟ ਦਾ ਸਕੈਨ ਕਰਦੇ ਹਾਂ, ਦੇਖਦੇ ਹਾਂ ਵੀ ਉਹਦਾ ਹੁਣ ਜਿਹੜਾ ਉਹ ਚੀਜ਼ ਪਹਿਲਾਂ ਵਧੀ ਸੀ ਉਹ ਬੈਲੈਂਸ ਹੋ ਗਈ ਹੈ।
ਠੀਕ ਹੈ ਜੀ। ਆਮ ਤੌਰ ਤੇ ਲੋਕਾਂ ਵਿੱਚ ਇੱਕ ਧਾਰਨਾ ਹੁੰਦੀ ਹੈ ਕਿ ਜਿਸ ਤਰ੍ਹਾਂ ਆਪਾਂ ਜਦ ਆਯੁਰਵੈਦਿਕ ਹੈ, ਇਲਾਜ ਲੇਟ ਕਰਦਾ, ਦੇਰੀ ਨਾਲ ਇਫੈਕਟ ਕਰਦਾ ਐਲੋਪੈਥੀ ਦੇ ਕੰਪੈਰੀਟਿਵਲੀ, ਤਾਂ ਪੇਸ਼ੈਂਟ ਦੇ ਅੰਦਰ ਪੇਸ਼ੈਂਸ ਜਿਹੜੀ ਹੈਗੀ ਆ, ਉਹਨੂੰ ਫਿਰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਉਹ ਟਾਈਮ ਹੋਰ ਸੀ। ਉਹ ਅੱਜ ਤੋਂ 20 ਸਾਲ ਪਹਿਲਾਂ ਨਾਰਥ ਇੰਡੀਅਨ ਜਿਹੜੀਆਂ ਕੰਪਨੀਆਂ, ਮੈਂ ਪਹਿਲਾਂ ਹੀ ਦੱਸ ਰਿਹਾ, ਜਿਹੜੀਆਂ ਲੋਕਲ ਮੈਡੀਸਨਸ ਹੈਗੀਆਂ ਨਾ, ਉਹਨਾਂ ਨਾਲ ਇਲਾਜ ਲੰਬਾ ਚੱਲਦਾ। ਜਿਹੜੀਆਂ ਕੇਰਲਾ ਦੀਆਂ ਮੈਡੀਸਨਸ ਆ ਨਾ, ਤੁਹਾਨੂੰ 3 ਜਾਂ 4 ਦਿਨ ਦੇ ਵਿੱਚ ਰਿਜ਼ਲਟ ਦੇ ਕੇ ਦੱਸਣਗੀਆਂ।
Fast result.
Fast acting medicines ਹੈਗੀਆਂ।
ਠੀਕ ਹੈ ਜੀ।
ਥੋੜ੍ਹੀ ਜਿਹੀਆਂ ਲੈਣੀਆਂ ਔਖੀਆਂ ਹੁੰਦੀਆਂ, ਮਤਲਬ ਪੀਣ ਵਾਲੀ ਦਵਾਈ ਆ, ਥੋੜ੍ਹੀ ਜਿਹੀ ਕੜਵੀ ਹੁੰਦੀ, ਬਟ ਤੁਸੀਂ ਦੇਖੋਗੇ 2 ਜਾਂ 3 ਡੋਜ਼ 'ਚ ਉਹਨੇ ਤੁਹਾਨੂੰ ਰਿਜ਼ਲਟ ਦੇ ਦੇਣਾ।
ਠੀਕ ਹੈ ਜੀ।
ਤੁਸੀਂ 2-3 ਡੋਜ਼ ਲਓਗੇ ਨਾ, ਮੇਰੇ ਕੋਲ ਸ਼ੂਗਰ ਦੇ ਪੇਸ਼ੈਂਟ ਜ਼ਿਆਦਾ, ਮੇਰੇ ਕੋਲ ਇੱਕ ਚਮੜੀ ਦੇ ਪੇਸ਼ੈਂਟ ਜ਼ਿਆਦਾ ਤੇ ਇੱਕ ਜਿਹਨਾਂ ਦੇ ਸਪਰਮ ਕਾਊਂਟ ਨਹੀਂ ਬਣਦੇ ਉਹ ਪੇਸ਼ੈਂਟ ਮੇਰੇ ਕੋਲ ਜ਼ਿਆਦਾ।
ਠੀਕ ਹੈ ਜੀ। ਠੀਕ ਹੈ ਜੀ।
ਤਿੰਨ ਖੁਰਾਕਾਂ ਤੋਂ ਬਾਅਦ 400 ਦੀ ਸ਼ੂਗਰ 150 ਆਈ ਹੁੰਦੀ ਹੈ।
ਠੀਕ ਹੈ ਜੀ।
ਤੇ ਤਿੰਨ ਚਾਰ ਖੁਰਾਕਾਂ ਤੋਂ ਬਾਅਦ ਇਹ ਸਕਿਨ ਦੀ ਕੰਡੀਸ਼ਨ ਦਾ ਪਤਾ ਲੱਗ ਪੈਂਦਾ ਵੀ ਇਹ ਹੁਣ ਹੀਲ ਹੋਣ ਲੱਗ ਪਈ।
ਹਾਂ, ਇੱਕ ਤੁਸੀਂ ਜਿਹੜਾ ਤੁਹਾਡੇ ਤੋਂ ਜ਼ਿਆਦਾ ਪੇਸ਼ੈਂਟ ਦੱਸਦੇ ਕਿ ਵੀ ਚਮੜੀ ਦੇ ਰੋਗ ਹੋ ਗਏ ਜਾਂ ਬਾਂਝਪਨ ਦੇ ਹੋ ਗਏ ਜਾਂ ਫਿਰ ਸ਼ੂਗਰ ਦੇ, ਇਹ ਤਿੰਨਾਂ ਬਿਮਾਰੀਆਂ ਤੇ ਥੋੜਾ ਵਿਸਤਾਰਪੂਰਵਕ ਚਾਨਣਾ ਪਾਉਣਾ।
ਸਭ ਤੋਂ ਪਹਿਲਾਂ ਸਰ ਮੈਂ ਗੱਲ ਕਰੂੰਗਾ ਸ਼ੂਗਰ ਦੀ।
ਠੀਕ ਹੈ ਜੀ।
ਸਾਡਾ ਜਿਹੜਾ ਦੇਸ਼ ਹੈ ਇੰਡੀਆ, ਇਹ ਕੈਪੀਟਲ ਆਫ ਡਾਇਬਟੀਜ਼ ਹੈਗਾ। ਸਭ ਤੋਂ ਵੱਧ ਦੁਨੀਆ ਦੇ ਵਿੱਚ ਸ਼ੂਗਰ ਦੇ ਪੇਸ਼ੈਂਟ ਸਾਡੇ ਦੇਸ਼ ਦੇ ਵਿੱਚ ਹੈਗੇ। ਕੁਝ ਖਾਣ ਪੀਣ ਦੀ ਸਮੱਸਿਆ, ਕੁਝ ਪੈਸਟੀਸਾਈਡਸ ਦਾ ਯੂਜ਼ ਹੈਗਾ, ਉਹਦੇ ਨਾਲ ਪੈਂਕਰੀਆਸ ਖਰਾਬ ਹੋ ਰਹੇ ਆ ਤੇ ਪੇਸ਼ੈਂਟ ਨੂੰ ਸ਼ੂਗਰ ਹੋ ਰਹੀ ਹੈ। ਆਯੁਰਵੈਦਿਕ ਜਿਹੜਾ ਇਸ ਤਰ੍ਹਾਂ ਦਾ ਨਾ, ਮੇਰੇ ਕੋਲ ਜੇ ਪੇਸ਼ੈਂਟ ਆ ਜਾਏਗਾ ਪਹਿਲਾਂ ਪਹਿਲਾਂ ਜਿਹਨੂੰ ਸ਼ੂਗਰ ਹੋਈ ਨਾ, ਰੀਸੈਂਟਲੀ ਡਾਇਗਨੋਸ ਜਿਹੜਾ ਪੇਸ਼ੈਂਟ ਆ ਜਾਏਗਾ ਨਾ, ਮੈਂ ਕਲੇਮ ਕਰ ਰਿਹਾ ਸਾਡੇ ਕੋਲ ਪੇਸ਼ੈਂਟ ਠੀਕ ਹੋਏ ਆ। ਜੇ ਤਾਂ ਪੇਸ਼ੈਂਟ ਦੀ, ਕਿਉਂਕਿ ਇਹ ਸਰ ਮੈਟਾਬੋਲਿਕ ਡਿਸਆਰਡਰ ਹੈਗੇ ਸਾਰੇ, ਲਾਈਫ ਸਟਾਈਲ ਡਿਸਆਰਡਰ ਹੈਗੇ ਸਾਰੇ।
ਠੀਕ ਹੈ ਜੀ।
ਜੇ ਤੁਸੀਂ ਆਪਣੀ ਡਾਈਟ ਪਲਾਨ ਸਹੀ ਰੱਖੋਗੇ, ਸਾਡੀ ਆਯੁਰਵੈਦਿਕ ਮੈਡੀਸਨ ਨਾਲ ਚੱਲੋਗੇ, ਤੁਹਾਨੂੰ ਕੋਈ ਐਲੋਪੈਥੀ ਦਵਾਈ ਲੈਣ ਦੀ ਲੋੜ ਨਹੀਂ ਹੈ।
ਠੀਕ ਹੈ ਜੀ।
ਅਸੀਂ ਆਯੁਰਵੈਦਿਕ ਮੈਡੀਸਨ ਨਾਲ ਇਹਨੂੰ ਕੰਟਰੋਲ ਕਰ ਲਈਦਾ। ਤੇ ਉਸ ਤੋਂ ਇਲਾਵਾ ਸ਼ੂਗਰ ਨਾਲ ਹੋਣ ਵਾਲੇ ਸਾਈਡ ਇਫੈਕਟ, ਸ਼ੂਗਰ ਨਾਲ ਅੱਖਾਂ ਦੀ ਖਰਾਬ ਹੋਣਾ, ਕਿਡਨੀ ਤੇ ਜਿਹੜਾ ਪ੍ਰਭਾਵ ਪੈਂਦਾ, ਹਾਰਟ ਤੇ ਜਿਹੜਾ ਪ੍ਰਭਾਵ ਪੈਂਦਾ, ਆਯੁਰਵੈਦਿਕ ਮੈਡੀਸਨਸ ਇਹਨਾਂ ਚੀਜ਼ਾਂ ਤੋਂ ਬਚਾਉਂਦੀ ਹੈ।
ਠੀਕ ਹੈ ਜੀ।
ਅਸੀਂ ਸਿਰਫ ਕਾਗਜ਼ਾਂ 'ਚ ਸ਼ੂਗਰ ਕੰਟਰੋਲ ਨਹੀਂ ਕਰਨੀ, ਅੰਦਰੋਂ ਸ਼ੂਗਰ ਸਾਡੀ ਬਾਡੀ ਨੂੰ ਨੁਕਸਾਨ ਨਾ ਕਰੇ, ਅਸੀਂ ਉਹਨੂੰ ਵੀ ਕਵਰ ਕਰਨਾ ਵੀ ਸਾਡੀਆਂ ਅੱਖਾਂ ਤੇ ਪ੍ਰਭਾਵ ਨਾ ਪਵੇ।
ਹੂੰ ਹੂੰ
ਅਸੀਂ ਦੱਸ, ਕਿਉਂਕਿ ਤੁਸੀਂ ਦੇਖੋ ਪੇਸ਼ੈਂਟ ਦੀ ਸ਼ੂਗਰ ਤਾਂ ਕੰਟਰੋਲ ਹੁੰਦੀ, ਪਰ ਜਦੋਂ ਉਹ 50 ਸਾਲ ਦਾ ਹੁੰਦਾ, ਉਹਦੀਆਂ ਅੱਖਾਂ ਦਾ ਪਰਦਾ ਪਿੱਛੋਂ ਖਰਾਬ ਹੋਣ ਲੱਗ ਪੈਂਦਾ। ਆਯੁਰਵੈਦਿਕ ਮੈਡੀਸਨਸ ਨਾਲ ਇਹ ਹੁੰਦਾ ਵੀ ਪਿੱਛੋਂ ਵੀ ਤੁਹਾਡੀ ਜਿਹੜੀ ਵੀ ਅੰਦਰੋਂ ਕੋਈ ਨਿਊਰੋਪੈਥੀ ਆ, ਡਾਇਬਟਿਕ ਨਿਊਰੋਪੈਥੀ ਆ, ਡਾਇਬਟਿਕ ਨੈਫਰੋਪੈਥੀ ਆ, ਡਾਇਬਟਿਕ ਰੈਟੀਨੋਪੈਥੀ, ਅੱਖਾਂ ਦੀ ਪ੍ਰੋਬਲਮ, ਉਹ ਸਾਰਾ ਹੀ ਪਿੱਛੋਂ ਹੀ ਤੁਹਾਨੂੰ ਕਦੀ ਪ੍ਰੋਬਲਮ ਨਹੀਂ ਆਏਗੀ। ਜੇ ਪ੍ਰੋਬਲਮ ਹੈਗੀ ਆ ਤਾਂ ਅਸੀਂ ਉਹਨੂੰ ਦਵਾਈ ਨਾਲ ਠੀਕ ਕਰਾਂਗੇ।
ਜਿਹੜਾ ਤੁਸੀਂ ਨਾੜੀ ਵਾਲਾ ਜਿਹੜਾ ਯੰਤਰ ਦੱਸਿਆ ਸੀ, ਇਹ ਮਤਲਬ ਸ਼ੂਗਰ ਦੇ ਪੇਸ਼ੈਂਟ ਉਹਦੇ ਰਾਹੀਂ ਡਾਇਗਨੋਸ ਕੀਤੇ ਜਾਂਦੇ?
ਜੀ, ਇਹਦੇ ਵਿੱਚ ਕੀ ਪਤਾ ਲੱਗ ਜਾਂਦਾ ਸਰ ਵੀ ਮੰਨ ਲਓ ਹੁਣ ਸ਼ੂਗਰ ਦਾ ਪੇਸ਼ੈਂਟ ਆ, ਸਾਨੂੰ ਉਹਨੂੰ ਪੈਰਾਂ 'ਚ ਸੁੰਨਾਪਨ ਆ, ਉਹਨੂੰ ਪੈਰਾਂ 'ਚੋਂ ਸੇਕ ਨਿਕਲਦਾ, ਉਹ ਸਾਨੂੰ ਪਤਾ ਲੱਗ ਜਾਏਗਾ ਉਹਦਾ ਵਾਤ ਵਧਿਆ ਵਾ। ਸਾਨੂੰ ਉਹਦੇ ਨਾਲ ਹੀ ਨਬਜ਼ 'ਚ ਹੀ ਆ ਜਾਏਗਾ ਵੀ ਉਹਦਾ ਵਾਤ ਵਧਿਆ ਵਾ ਇਹ, ਕਿਉਂਕਿ ਵਾਤਿਕ ਡਿਸਆਰਡਰ ਹੈਗਾ ਆਯੁਰਵੇਦ ਦੇ ਹਿਸਾਬ ਨਾਲ।
ਠੀਕ ਹੈ ਜੀ।
ਤੇ ਜਦੋਂ ਸਾਨੂੰ ਉਹਦੇ 'ਚ ਪਤਾ ਲੱਗਿਆ ਵੀ ਇਹਦਾ ਇਹ ਚੀਜ਼ ਵਧੀਆ, ਅਸੀਂ ਉਹਦੀ ਦਵਾਈ ਦੇਵਾਂਗੇ ਤਾਂ ਉਹਨੂੰ 10 ਦਿਨ ਦੇ ਵਿੱਚ ਵਿੱਚ ਫਰਕ ਪੈ ਜਾਏਗਾ।
ਤੇ ਜੇ ਗੱਲ ਕੀਤੀ ਜਾਵੇ ਇਲਾਜ ਦੀ, ਕਿਉਂਕਿ ਅੱਜ ਕੱਲ੍ਹ ਲੋਕ ਇਲਾਜ ਕਰਾਉਣ ਤੋਂ ਕਈ ਲੋਕ ਇਸੇ ਗੱਲ ਕੇ ਕਰਵਾਉਂਦੇ ਕਿ ਮਹਿੰਗੇ ਇਲਾਜ ਆ। ਆਯੁਰਵੈਦਿਕ ਔਰ ਐਲੋਪੈਥਿਕ ਔਰ ਆਪਣਾ ਜੋ ਨਵਾਂ ਕਨਸੈਪਟ ਤੁਸੀਂ ਨਾੜੀ ਵਾਲਾ ਦੱਸਿਆ, ਮਤਲਬ ਇਹਦੇ ਵਿੱਚ ਕੋਸਟਲੀ ਕਿੰਨਾ ਕੁ ਮਤਲਬ ਲੋਕਾਂ ਨੂੰ ਹੈ?
ਸਰ, ਜਿਹੜਾ ਮੀਡੀਅਮ ਕਲਾਸ ਸਾਡੇ ਲੋਕ ਆ ਨਾ, ਇਹ ਉਹਨਾਂ ਲਈ ਬਣਿਆ ਹੋਇਆ ਆਯੁਰਵੇਦ। ਜਿਹੜੀ ਬੂਟੀਆਂ ਹੈਗੀਆਂ ਉਹੀ ਤੋੜ ਕੇ ਦਵਾਈਆਂ ਬਣਨੀਆਂ, ਬਹੁਤ ਮਤਲਬ ਕਾਸਟ ਇਫੈਕਟਿਵ ਦਵਾਈਆਂ ਸਾਡੀਆਂ।
ਠੀਕ ਹੈ ਜੀ।
ਕੇਰਲਾ ਤੋਂ ਸਾਡਾ ਦਵਾਈਆਂ ਮੰਗਾਉਣ ਦਾ ਹੀ ਇਹ ਮਕਸਦ ਆ। ਉਹ ਜੇ ਕੋਈ ਹੋਰ ਕੰਪਨੀ ਨਾਰਥ ਇੰਡੀਆ ਦੀ ਸ਼ੀਸ਼ੀ 300 ਰੁਪਏ ਦੀ ਹੈ ਨਾ, ਤਾਂ ਉੱਥੇ 100 ਰੁਪਏ ਦੀ ਹੋਏਗੀ।
ਮਤਲਬ ਅਫੋਰਡੇਬਲ?
ਬਹੁਤ ਅਫੋਰਡੇਬਲ ਦਵਾਈਆਂ, ਬਹੁਤ ਜ਼ਿਆਦਾ ਅਫੋਰਡੇਬਲ ਦਵਾਈਆਂ।
ਸਧਾਰਨ ਵਿਅਕਤੀ ਮਤਲਬ ਈਜ਼ੀਲੀ ਮੈਡੀਸਨ ਤੁਹਾਡੀ ਲੈ ਸਕਦਾ?
ਸਰ, ਸਾਡਾ ਨਾ ਮਤਲਬ ਜਦੋਂ ਮੈਂ 10 ਸਾਲ ਪਹਿਲਾਂ ਇੱਥੇ ਸ਼ੁਰੂ ਕੀਤਾ ਸੀ ਕੰਮ, ਤਾਂ ਇਹੀ ਸੋਚ ਕੇ ਸ਼ੁਰੂ ਕੀਤਾ ਸੀ ਵੀ ਸਧਾਰਨ ਬੰਦੇ ਨੂੰ ਆਰਾਮ ਆਵੇ, ਵੀ ਕੋਈ ਲੋਕਲ ਬੰਦਾ ਸਾਡਾ ਬਹੁਤੇ ਪੈਸੇ ਖਰਚ ਕੇ ਬਾਹਰ ਨਾ ਭਟਕਦਾ ਫਿਰੇ। ਤੇ 10 ਸਾਲ ਤੋਂ ਅਸੀਂ ਕਾਮਯਾਬ ਵੀ ਤਾਂ ਹੀ ਆ, ਅਸੀਂ ਲੋਕਾਂ ਨਾਲ ਜੁੜੇ ਵੀ ਤਾਂ ਹੀ ਆ ਵੀ ਅਸੀਂ ਬਹੁਤ ਸਾਡਾ ਰੇਟ ਜੈਨੂਅਨ ਆ। ਮੈਂ ਕੋਈ ਆਪਣੀ ਕਲੀਨਿਕ ਦੀ ਫੀਸ ਨਹੀਂ ਲੈਂਦਾ, ਸਿਰਫ ਮੈਡੀਸਨ ਦੇ ਪੈਸੇ ਲਈਦੇ ਆ, ਉਹ ਵੀ ਡਿਸਕਾਊਂਟ ਰੇਟ ਤੇ ਮੈਡੀਸਿਨਸ ਦੇਈਦੀਆਂ ਸਾਰੀਆਂ ਅਸੀਂ।
ਠੀਕ ਹੈ ਜੀ।
ਕੋਈ MRP ਤੇ ਕੋਈ ਦਵਾਈ ਨਹੀਂ ਸਾਡੀ ਹੈਗੀ, ਸਾਰੇ ਡਿਸਕਾਊਂਟ। ਸਾਡੇ ਕੋਲ ਟੈਸਟ ਵੀ ਵਿੱਚ ਸਾਰੇ ਜਿਹੜੇ ਹੁੰਦੇ ਆ, ਉਹ ਵੀ ਡਿਸਕਾਊਂਟ ਰੇਟ ਤੇ ਅਸੀਂ ਦੇਈਦੇ ਆ ਸਾਰੇ।
ਠੀਕ ਹੈ ਜੀ।
ਜੀ।
ਕੁਝ ਪੇਸ਼ੈਂਟ ਨੂੰ ਜਿਹੜੇ ਮਤਲਬ ਤਿੰਨ ਮੇਨ ਤੁਹਾਡੇ ਦੱਸਿਆ ਤੁਸੀਂ, ਜਿਸ ਤਰ੍ਹਾਂ ਕਿ ਬਾਂਝਪਨ ਵਾਲੇ ਹੋ ਗਏ ਜਾਂ ਫਿਰ ਸ਼ੂਗਰ ਵਾਲੇ ਹੋ ਗਏ ਤੇ ਜਾਂ ਫਿਰ ਉਸ ਤੋਂ ਇਲਾਵਾ ਤੀਸਰਾ ਜੋ ਦੱਸਿਆ ਤੁਸੀਂ ਸਕਿਨ ਦੇ, ਚਮੜੀ ਦੇ ਰੋਗਾਂ ਦੇ, ਇਹਨਾਂ ਵਾਸਤੇ ਕੋਈ ਖਾਸ ਸੁਨੇਹਾ ਦੇਣਾ ਚਾਹੋਗੇ?
ਸਕਿਨ ਦੀ ਪ੍ਰੋਬਲਮ। ਸਰ, ਮੈਂ ਦੋ ਗੱਲਾਂ ਹੋਰ ਕਰਨੀਆਂ। ਇੱਕ ਤਾਂ ਸਕਿਨ ਦੇ ਪੇਸ਼ੈਂਟ ਆ ਨਾ ਜਿਹੜੇ, ਅੱਜ ਕੱਲ ਖਾਣ ਪੀਣ ਜਿਹੜਾ ਸੌਸ, ਮੇਯੋਨੀਜ਼, ਖੱਟੀਆਂ ਚੀਜ਼ਾਂ ਦਾ ਬਹੁਤ ਰੁਝਾਨ ਵੱਧ ਗਿਆ ਮੁੰਡਿਆਂ ਦੇ ਵਿੱਚ ਜਾਂ ਫੀਮੇਲ ਦੇ ਵਿੱਚ ਵੀ। ਜਿਹੜੀਆਂ ਚੀਜ਼ਾਂ ਸਾਡੇ ਲਈ ਨਹੀਂ ਬਣੀਆਂ, ਅਸੀਂ ਉਹ ਵੀ ਕੰਜ਼ਿਊਮ ਕਰ ਰਹੇ ਹਾਂ।
ਮਤਲਬ ਮੈਨ ਮੇਡ ਖੱਟੀਆਂ ਚੀਜ਼ਾਂ?
ਮੈਨ ਮੇਡ ਖੱਟੀਆਂ ਚੀਜ਼ਾਂ, ਸੌਸੇਜ ਹੈਗੀਆਂ, ਮੇਯੋਨੀਜ਼ ਹੈਗੀਆਂ, ਵੈਜੀਟੇਬਲ ਆਇਲ ਹੈਗਾ ਸਾਰਾ ਨਾ। ਜਾਂ ਸਾਨੂੰ ਹੁਣ ਅਸੀਂ ਕੀ ਕਰਦੇ ਹਾਂ, ਦੁੱਧ ਪੀਤਾ, ਉੱਪਰੋਂ ਸੌਸ ਖਾ ਲਈ, ਉੱਪਰੋਂ ਅਚਾਰ ਖਾ ਲਿਆ। ਜਿਹੜੀਆਂ ਚੀਜ਼ਾਂ ਦਾ ਮੇਲ ਨਹੀਂ, ਬਜ਼ੁਰਗ ਦੱਸਦੇ ਹੁੰਦੇ ਸੀਗੇ, ਆਯੁਰਵੈਦਿਕ ਜਿਹੜਾ ਦੱਸਦਾ ਵੀ ਆਹ ਚੀਜ਼ ਦਾ ਮੇਲ ਨਹੀਂ ਹੈਗਾ, ਮੂਲੀ ਤੇ ਦੁੱਧ ਦਾ ਮੇਲ ਨਹੀਂ ਹੈਗਾ। ਅਸੀਂ ਅੱਜ ਕੱਲ੍ਹ ਅਚਾਰ ਦੇ ਨਾਲ ਦੁੱਧ ਪੀ ਰਹੇ ਹਾਂ, ਬੱਚਿਆਂ ਨੂੰ ਪਤਾ ਹੀ ਨਹੀਂ, ਕਿਉਂਕਿ ਬਰਗਰ ਖਾਧਾ, ਉਹਦੇ ਵਿੱਚ ਸੌਸ ਹੈਗੀ, ਉੱਪਰੋਂ ਦੁੱਧ ਪੀ ਲਿਆ। ਇਹ ਚੀਜ਼ਾਂ ਰਕਤ ਨੂੰ ਪ੍ਰਕੋਪਿਤ ਕਰਦੀਆਂ, ਮਤਲਬ ਰਕਤ ਨੂੰ, ਰਕਤ ਜਿਹੜਾ ਸਾਡਾ ਬਲੱਡ ਹੈ ਨਾ, ਉਹਨੂੰ ਉਹਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਦੀਆਂ, ਤਾਂ ਉਹ ਫਿਰ ਸਕਿਨ, ਉਹ ਜਿਹੜੀ ਅੰਦਰੋਂ ਪ੍ਰੋਬਲਮ ਆ, ਉਹ ਸਕਿਨ ਦੇ ਤਰੀਕੇ ਚ ਆਉਂਦੀ ਆ।
ਹੂੰ ਹੂੰ
ਅਸੀਂ ਮਸ਼ੀਨ ਨਾਲ ਡਾਇਗਨੋਸ ਕਰਾਂਗੇ, ਅੰਦਰ ਪਿੱਤ ਵਧਿਆ, ਰਕਤ ਦੋਸ਼ ਦੀ ਦੁਸ਼ਟੀ ਹੈ, ਉਹਨੂੰ ਡਾਇਗਨੋਸ ਕਰਾਂਗੇ।
ਹਾਂ ਹਾਂ
ਸਾਡੇ ਕੋਲ ਸਰ ਸੋਰੀਆਸਿਸ ਦਾ, ਐਗਜ਼ੀਮਾ ਦੇ ਬਹੁਤ ਪੇਸ਼ੈਂਟ ਆਉਂਦੇ ਆ ਤੇ ਉਹ 10 ਦਿਨ, 12 ਦਿਨ ਦੇ ਵਿੱਚ ਹੀ ਦੇਖਣ ਲੱਗ ਪੈਂਦੇ ਵੀ ਹੁਣ ਜਿਹੜਾ ਉਹਨਾਂ ਦੀ ਪ੍ਰੋਬਲਮ ਘਟਣ ਲੱਗ ਪਈ।
ਮਤਲਬ ਆਪਾਂ ਨੂੰ ਖਾਣ ਪੀਣ ਦਾ ਵੀ ਪਰਹੇਜ਼ ਰੱਖਣਾ ਪਏਗਾ ਹਰ ਪਾਸੇ।
ਹਾਂਜੀ ਸਰ, ਦੇਖੋ, ਕਿਉਂਕਿ ਜਦੋਂ ਤੱਕ ਨਿਦਾਨ, ਮਤਲਬ ਜੋ ਕਾਰਨ ਹੈਗਾ ਬਿਮਾਰੀ ਦਾ, ਉਹ ਹੀ ਨਹੀਂ ਅਸੀਂ ਉਹਨੂੰ ਨਹੀਂ ਹਟਾਵਾਂਗੇ ਤਾਂ ਕਿੱਦਾਂ ਟ੍ਰੀਟਮੈਂਟ ਹੋਏਗਾ?
ਹੂੰ ਹੂੰ
ਸਭ ਤੋਂ ਪਹਿਲਾਂ ਹੀ ਜਿਹੜਾ ਨਾ ਟ੍ਰੀਟਮੈਂਟ ਦਾ ਫੰਡਾ ਹੀ ਇਹ ਆ ਵੀ ਨਿਦਾਨ ਨੂੰ ਖਤਮ ਕਰੋ, ਫਿਰ ਚਿਕਿਤਸਾ ਕਰੋ। ਜੇ ਕੋਈ ਬੰਦਾ ਡਰਿੰਕ ਕਰਦਾ ਨਾ, ਉਹਦਾ ਲਿਵਰ ਖਰਾਬ ਆ, ਜਦ ਤੱਕ ਉਹ ਡਰਿੰਕ ਨਹੀਂ ਛੱਡੇਗਾ ਤਾਂ ਅਸੀਂ ਲਿਵਰ ਕਿੱਦਾਂ ਠੀਕ ਕਰਾਂਗੇ ਉਹਦਾ? ਤੇ ਚਮੜੀ ਦੇ ਰੋਗਾਂ ਦਾ ਸਭ ਤੋਂ ਵੱਧ ਜਿਹੜੇ ਸਾਡੇ ਕੋਲ ਪੇਸ਼ੈਂਟ ਆ, ਅਲਰਜਿਕ ਦੇ ਆ, ਐਗਜ਼ੀਮਾ ਦੇ ਆ ਜਾਂ ਸੋਰੀਆਸਿਸ ਦੇ ਜਿਹੜੇ ਪੇਸ਼ੈਂਟ ਆ ਨਾ, ਅੱਜਕੱਲ ਬਹੁਤ ਜਿਹੜੀ ਕਾਮਨ ਪ੍ਰੋਬਲਮ ਆ ਸੋਰੀਆਸਿਸ ਜਾਂ ਐਗਜ਼ੀਮਾ।
ਠੀਕ ਹੈ ਜੀ। ਹੂੰ ਹੂੰ
ਮੈਂ ਕਹਿੰਦਾ ਆਯੁਰਵੈਦਿਕ ਨਾਲੋਂ ਵੱਧ ਅੱਛਾ ਟ੍ਰੀਟਮੈਂਟ ਕਿਤੇ ਹੋਰ ਨਹੀਂ ਹੈਗਾ ਉਸ ਚੀਜ਼ ਦਾ।
ਠੀਕ ਹੈ
ਜੀ। ਇੱਕ ਰਹਿ ਗਿਆ ਸਰ ਬਾਂਝਪਨ ਦੀ ਗੱਲ। ਆਪਾਂ ਗੱਲ ਕਰਦੇ ਹਾਂ। ਮੈਨੂੰ ਪਿਛਲੇ 10 ਸਾਲ 'ਚ ਇੱਥੇ ਦੇਖਣ ਨੂੰ ਮਿਲਿਆ ਵੀ ਮੁੰਡਿਆਂ ਦੇ ਵਿੱਚ ਸਪਰਮ ਕਾਊਂਟ ਤੇ ਟੈਸਟੋਸਟੇਰੋਨ ਬਹੁਤ ਲੋ ਆ। ਉਹਦਾ ਕਾਰਨ ਵੀ ਫੂਡ ਹੈਬਿਟਸ ਠੀਕ ਨਹੀਂ ਹੈਗੀਆਂ।
ਠੀਕ ਹੈ ਜੀ।
ਲੋਕ ਦੇਸੀ ਘੀ ਨਹੀਂ ਖਾ ਰਹੇ, ਜੋ ਕਿ ਖਾਣਾ ਚਾਹੀਦਾ ਇੱਕ ਮਾਤਰਾ ਦੇ ਵਿੱਚ।
ਨਹੀਂ ਰੋਕਿਆ ਗਿਆ ਕਿਸੇ ਵੇਲੇ, ਅੱਜ ਕਿਹਾ ਤੇ ਖਾਓ, ਪਹਿਲਾਂ ਰੋਕ ਦਿੱਤਾ ਕਿਤੇ।
ਅਸੀਂ ਜਿਹੜਾ ਨਾ ਆਯੁਰਵੇਦ ਦੇ ਵਿੱਚ ਲਿਖਿਆ ਵੀ ਹਰ ਚੀਜ਼ ਥੋੜੀ ਥੋੜੀ ਲੈ ਲੈਣੀ ਚਾਹੀਦੀ। Excess of everything is bad. ਅਸੀਂ ਰਿਫਾਈਨਡ ਜ਼ਿਆਦਾ ਖਾਣ ਲੱਗ ਪਏ, ਡਾਲਡੇ ਜ਼ਿਆਦਾ ਖਾਣ ਲੱਗ ਪਏ, ਡਾਈਟ ਦੇ ਵਿੱਚ ਦੇਸੀ ਘੀ ਬੰਦ ਕਰਤਾ ਅਸੀਂ, ਬਦਾਮ, ਅਖਰੋਟ ਇਦਾਂ ਦੀਆਂ ਚੀਜ਼ਾਂ ਬੰਦ ਕਰਤੀਆਂ, ਵਰਜਿਸ਼ ਬੰਦ ਕਰਤੀ। ਉਹਦੇ ਨਾਲ ਕੀ ਹੈ, ਟੈਸਟੋਸਟੇਰੋਨ ਲੈਵਲ ਲੋ ਹੋਇਆ ਤੇ ਜਦੋਂ ਸਪਰਮ ਕਾਊਂਟ ਘਟ ਗਿਆ ਤੇ ਅੱਗੇ ਫਰਟੀਲਿਟੀ ਨਹੀਂ ਹੋ ਰਹੀ, ਬੱਚਾ ਕਰਨ ਦੀ ਸ਼ਕਤੀ ਘਟ ਰਹੀ ਹੈ।
ਠੀਕ ਹੈ ਜੀ।
ਉਸ ਚੀਜ਼ ਦਾ ਸਾਡੇ ਇੱਥੇ ਸਪੈਸ਼ਲ ਇਲਾਜ ਆ ਸਰ। ਮਤਲਬ ਕੁਝ ਕੁਝ ਇਸ ਤਰ੍ਹਾਂ ਦੇ ਵੀ ਕੇਸ ਅਸੀਂ ਠੀਕ ਕੀਤੇ ਆ ਜਿਨ੍ਹਾਂ ਨੂੰ 10-10 ਸਾਲ ਤੋਂ ਪ੍ਰੈਗਨੈਂਸੀ ਨਹੀਂ ਸੀ।
1 ਜਾਂ 2 ਮਹੀਨੇ ਦੇ ਵਿੱਚ ਅਸੀਂ ਸਪਰਮ ਕਾਊਂਟ ਉਹਦੇ ਲੈਵਲ ਤੇ ਲੈ ਆਈਦੇ ਸਰ।
ਓਕੇ।
ਸਿਰਫ ਕੇਰਲਾ ਦੀਆਂ ਆਯੁਰਵੈਦਿਕ ਦਵਾਈਆਂ ਨਾਲ। ਉਹ ਦਵਾਈਆਂ ਇੱਥੇ ਲੋਕਲ ਵੀ ਨਹੀਂ ਮਿਲਦੀਆਂ, ਉੱਥੋਂ ਹੀ ਅਸੀਂ ਸਰ ਮੰਗਾਈ ਦੀਆਂ। ਥੋੜਾ ਟਾਈਮ ਹੀ ਲੈਣੀਆਂ ਪੈਂਦੀਆਂ। ਤੇ ਅਸੀਂ ਟੈਸਟਾਂ ਦੇ ਵਿੱਚ ਵੀ ਦੇਖੀਦਾ ਵੀ ਜਿਹੜਾ ਟੈਸਟੋਸਟੀਰੋਨ ਮੇਲ ਹਾਰਮੋਨ ਆ, ਉਹ 2 ਮਹੀਨਿਆਂ ਦੇ ਵਿੱਚ ਹੀ ਆਪਣੇ ਲੈਵਲ ਤੇ ਆ ਜਾਂਦਾ ਤੇ ਜਿਹੜੀ ਵੀ ਮੁੰਡਿਆਂ ਨੂੰ ਹੋਰ ਵੀ ਕੋਈ ਉੱਦਾਂ ਦੇ ਇਸ਼ੂ ਹੈਗੇ ਆ, ਉਹ ਉਹਦੇ ਨਾਲ ਸੋਲਵ ਹੋ ਜਾਂਦੇ ਆ।
ਤੁਸੀਂ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you sir, thank you so much.
ਸੋ ਉਮੀਦ ਕਰਦੇ ਹਾਂ ਡਾਕਟਰ ਬੱਸੀ ਜੀ ਨਾਲ ਕੀਤੀਆਂ ਹੋਈਆਂ ਗੱਲਾਂ ਬਾਤਾਂ ਤੋਂ ਜਿਹੜੀਆਂ ਬਿਮਾਰੀਆਂ ਦੀ ਅੱਜ ਇਹਨਾਂ ਨੇ ਗੱਲਬਾਤ ਕੀਤੀ ਹੈ ਤੇ ਉਸ ਬਿਮਾਰੀਆਂ ਨਾਲ ਜੁੜੇ ਹੋਏ ਮਰੀਜ਼ਾਂ ਨੂੰ ਕੁਝ ਲਾਭ ਹੋਵੇਗਾ। ਔਰ ਨੀਚੇ ਸਕਰੀਨ ਤੇ ਇਹਨਾਂ ਦਾ ਨੰਬਰ ਦੇ ਰਹੇ ਹਾਂ, ਜੇਕਰ ਕੋਈ ਇਹਨਾਂ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਤਾਂ ਇਹਨਾਂ ਨਾਲ ਮਿਲ ਕਰ ਸਕਦਾ ਹੈ। ਧੰਨਵਾਦ।